ਇਤਿਹਾਸ ਦੇ ਪੰਨਿਆਂ ਵਿੱਚ ਬੇਸ਼ੁਮਾਰ ਵਾਰਦਾਤਾਂ ਹਨ, ਜਿਨ੍ਹਾਂ ਨੇ ਸਿੱਖ ਕੌਮ ਦੀ ਅਟੁੱਟ ਸ਼ਹਾਦਤ, ਬਹਾਦੁਰੀ ਅਤੇ ਧਰਮ ਦੀ ਰੱਖਿਆ ਲਈ ਦਿੱਤੀਆਂ ਕੁਰਬਾਨੀਆਂ ਨੂੰ ਦਰਸਾਇਆ ਹੈ। ਅਜਿਹੀ ਹੀ ਇੱਕ ਸ਼ਕਤੀਸ਼ਾਲੀ ਸਾਖੀ ਹੈ ਮੱਸਾ ਰੰਗੜ ਦੀ, ਜੋ ਸਿੱਖ ਇਤਿਹਾਸ ਵਿੱਚ ਧਰਮ ਦੀ ਰੱਖਿਆ ਲਈ ਕੀਤੀ ਗਈ ਬੇਮਿਸਾਲ ਵਾਰਦਾਤ ਵਜੋਂ ਮੰਨੀ ਜਾਂਦੀ ਹੈ। ਇਹ ਸਾਲ ਸਤਾਰਾਂ ਸੌ ਚਾਲੀ ਦੇ ਆਸ-ਪਾਸ ਦੀ ਗੱਲ ਹੈ, ਜਦੋਂ ਸਿੱਖ ਕੌਮ ਦੇ ਅਸੂਲਾਂ ਦੀਆਂ ਛਾਵਾਂ ਵਾਂਗ ਦੁੱਖਾਂ ਦੀਆਂ ਛਾਵਾਂ ਸੀ ਤੇ ਹਰਿਮੰਦਰ ਸਾਹਿਬ, ਜੋ ਸਿੱਖਾਂ ਦੀ ਰੂਹਾਨੀ ਰਾਹੀ ਹੈ, ਉਸ ਦੀ ਬੇਅਦਬੀ ਹੋ ਰਹੀ ਸੀ। ਨਵਾਬ ਜ਼ਕਰੀਆ ਖਾਨ ਦੀ ਹਕੂਮਤ ਹੇਠ ਮੱਸਾ ਰੰਗੜ ਨੂੰ ਹਰਿਮੰਦਰ ਸਾਹਿਬ ਦੀ ਦੇਖਭਾਲ ਸੌਂਪੀ ਗਈ, ਪਰ ਉਸ ਨੇ ਉਸ ਪਵਿੱਤਰ ਅਸਥਾਨ ਨੂੰ ਅਯਾਸ਼ੀ ਦੀ ਕੋਠੀ ਬਣਾ ਦਿੱਤਾ। ਸ਼ਰਾਬ, ਨਾਚ ਤੇ ਬੇਅਦਬੀ ਹਰ ਰੋਜ਼ ਗੁਰੂ ਦੇ ਦਰ ਤੇ ਹੋ ਰਹੀ ਸੀ। ਇਹ ਸੁਣ ਕੇ ਦਿਲ ਕੰਬ ਗਿਆ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਦੇ। ਰਾਜਸਥਾਨ ਦੇ ਪਿੰਡਾਂ ਗਾਂਵਾਂ ਤੋਂ ਇਹ ਦੋ ਨਿਡਰ ਸਿੱਖ ਤੈਅ ਕਰ ਲੈਂਦੇ ਨੇ, ਧਰਮ ਦੀ ਰਾਖੀ ਲਈ ਆਪਣਾ ਸੀਸ ਹੀ ਵਾਰ ਦਿਆਂਗੇ। ਸਤਿ ਸ਼੍ਰੀ ਅਕਾਲ ਸਾਰੀ ਸੰਗਤ ਨੂੰ। ਤੁਸੀਂ ਵੇਖ ਰਹੇ ਹੋ ਸਿੱਖ ਵਰਲਡ ਗਰੁੱਪ ਦਾ ਇਹ YouTube channel, ਜਿੱਥੇ ਅਸੀਂ ਲਿਆਉਂਦੇ ਹਾਂ ਸਿੱਖ ਇਤਿਹਾਸ ਦੀਆਂ ਬੇਮਿਸਾਲ ਕਹਾਣੀਆਂ, ਸਾਖੀਆਂ ਅਤੇ ਪ੍ਰੇਰਨਾ ਭਰਪੂਰ ਯਾਤਰਾਵਾਂ। ਜੇ ਤੁਸੀਂ ਵੀ ਸਿੱਖੀ ਦੀ ਰੂਹ ਨੂੰ ਮਹਿਸੂਸ ਕਰਨਾ ਚਾਹੁੰਦੇ ਹੋ ਤਾਂ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤਾਂ ਜੋ ਕੋਈ ਵੀ ਇਤਿਹਾਸਕ ਕਹਾਣੀ ਤੁਸੀਂ ਨਾ ਗਵਾਓ। ਅਠਾਰ੍ਹਵੀਂ ਸਦੀ ਦੀ ਸ਼ੁਰੂਆਤ ਵਿੱਚ ਮੁਗਲ ਹਕੂਮਤ ਪੰਜਾਬ ਵਿੱਚ ਆਪਣੀ ਅਖੀਰ ਦੀਆਂ ਹੱਦਾਂ ਉੱਤੇ ਸੀ। ਨਵਾਬ ਜ਼ਕਰੀਆ ਖਾਨ ਦੀ ਹਕੂਮਤ ਸਿੱਖਾਂ ਦੀ ਵੱਧ ਰਹੀ ਤਾਕਤ ਤੋਂ ਡਰੀ ਹੋਈ ਸੀ। ਉਸਨੇ ਅਨੇਕਾਂ ਵਾਰੀ ਸਿੱਖਾਂ ਦੀਆਂ ਧਾਰਮਿਕ ਅਸਥਾਨਾਂ ਨੂੰ ਨਸ਼ਟ ਕਰਵਾਇਆ, ਉਹਨਾਂ ਦੀਆਂ ਮੁਕੱਦਸ ਰੀਤਾਂ ਉੱਤੇ ਰੋਕ ਲਾਈ ਅਤੇ ਸਿੱਖਾਂ ਨੂੰ ਔਰਤਾਂ ਸਮੇਤ ਕਤਲ ਕਰਵਾਇਆ ਜਾਂਦਾ ਸੀ। ਐਸੇ ਦੌਰਾਨ ਅੰਮ੍ਰਿਤਸਰ ਵਿੱਚ ਸਥਿਤ ਹਰਿਮੰਦਰ ਸਾਹਿਬ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਨਵਾਬ ਜ਼ਕਰੀਆ ਖਾਨ ਨੇ ਆਪਣੇ ਵਿਅਕਤੀ ਨਿਕਟਵਰਤੀ ਅਧਰਮੀ ਆਦਮੀ ਮੱਸਾ ਰੰਗੜ ਨੂੰ ਹਰਿਮੰਦਰ ਸਾਹਿਬ ਦਾ ਇੰਚਾਰਜ ਬਣਾਇਆ। ਮੱਸਾ ਰੰਗੜ ਇੱਕ ਬਹੁਤ ਹੀ ਨੀਚ, ਅਧਰਮੀ ਅਤੇ ਮਤਵਾਲਾ ਇਨਸਾਨ ਸੀ।
ਜਦੋਂ ਉਸਨੇ ਹਰਿਮੰਦਰ ਸਾਹਿਬ ਦੇ ਕੰਟਰੋਲ ਦਾ ਅਧਿਕਾਰ ਮਿਲਿਆ, ਤਾਂ ਉਸਨੇ ਇਸ ਪਵਿੱਤਰ ਅਸਥਾਨ ਨੂੰ ਅਯਾਸ਼ੀ ਦਾ ਠਿਕਾਣਾ ਬਣਾਇਆ। ਮੱਸਾ ਹਰ ਰੋਜ਼ ਹਰਿਮੰਦਰ ਸਾਹਿਬ ਦੇ ਅੰਦਰ ਹੀ ਡਾਂਸ ਵਾਲੀਆਂ ਔਰਤਾਂ ਨੂੰ ਲਿਆਉਂਦਾ, ਸੁਰਾਂ ਦੀਆਂ ਮਹਿਫਿਲਾਂ ਲਾਉਂਦਾ ਅਤੇ ਆਪਣੀ ਅਯਾਸ਼ੀ ਕਰਦਾ। ਉਸ ਨੇ ਧਰਮ ਦੀ ਪਵਿੱਤਰਤਾ ਨੂੰ ਪੈਰਾਂ ਹੇਠਾਂ ਰੌਂਦ ਕੇ ਹਰਿਮੰਦਰ ਸਾਹਿਬ ਦੀਆਂ ਪਵਿੱਤਰ ਬੇਰੀਆਂ ਹੇਠਾਂ ਬੈਠ ਕੇ ਸ਼ਰਾਬ ਪੀਣੀ ਅਤੇ ਨਾਚ ਵੇਖਣਾ ਆਮ ਕਰ ਦਿੱਤਾ। ਇਹ ਸਾਰੀ ਗੱਲਾਂ ਸਿੱਖਾਂ ਲਈ ਅਸਹਿਣੀय ਹੋ ਗਈਆਂ। ਇਸ ਅਪਮਾਨਜਨਕ ਘਟਨਾ ਦੀ ਖਬਰ ਜਦੋਂ ਰਾਜਸਥਾਨ ਦੇ ਵਿੱਚ ਰਹਿ ਰਹੇ ਦੋ ਮਹਾਨ ਸਿੱਖ ਸ਼ਹੀਦ ਭਾਈ ਮਹਿਤਾਬ ਸਿੰਘ ਅਤੇ ਸੁੱਖਾ ਸਿੰਘ ਨੂੰ ਮਿਲੀ, ਤਾਂ ਉਹਨਾਂ ਦੇ ਹਿਰਦੇ ਵਿੱਚ ਗੁੱਸਾ ਅਤੇ ਧਰਮ ਰੱਖਿਆ ਦਾ ਜੋਸ਼ ਉਤਪੰਨ ਹੋ ਗਿਆ। ਦੋਵੇਂ ਸਿੱਖ ਗੁਰਸਿੱਖੀ ਦੀ ਉੱਚੀ ਸੂਝ-ਬੂਝ ਵਾਲੇ, ਨਿਡਰ ਅਤੇ ਸੱਚੇ ਖਾਲਸੇ ਸਨ। ਉਹਨਾਂ ਨੇ ਤੁਰੰਤ ਮੱਸਾ ਰੰਗੜ ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ। ਇਹ ਮਾਮਲਾ ਸਿਰਫ ਇੱਕ ਵਿਅਕਤੀ ਨੂੰ ਮਾਰਨ ਦਾ ਨਹੀਂ ਸੀ, ਇਹ ਧਰਮ ਦੀ ਰੱਖਿਆ ਅਤੇ ਅਪਮਾਨ ਦਾ ਬਦਲਾ ਸੀ। ਭਾਈ ਮਹਿਤਾਬ ਸਿੰਘ ਅਤੇ ਸੁੱਖਾ ਸਿੰਘ ਨੇ ਇੱਕ ਬਹੁਤ ਹੀ ਚਤੁਰ ਅਤੇ ਸਮਝਦਾਰੀ ਵਾਲੀ ਯੋਜਨਾ ਬਣਾਈ। ਨਵਾਬ ਜ਼ਕਰੀਆ ਖਾਨ ਵੱਲੋਂ ਸਿੱਖਾਂ ਦੇ ਸਿਰਾਂ ਦੀ ਕੀਮਤ ਰੱਖੀ ਗਈ ਸੀ। ਦੋਵੇਂ ਸਿੱਖਾਂ ਨੇ ਸੋਚਿਆ ਕਿ ਅਸੀਂ ਆਪਣੇ ਆਪ ਨੂੰ ਸਿੱਖਾਂ ਦੇ ਸਿਰ ਲੈ ਕੇ ਆਉਣ ਵਾਲੇ ਜਿਹਾਦੀ ਵਜੋਂ ਦਰਸਾਵਾਂਗੇ। ਉਹਨਾਂ ਨੇ ਆਪਣੀ ਦਿਲਚਸਪ ਯੋਜਨਾ ਤਹਿਤ ਆਪਣੇ ਸਿੱਖੀ ਵਾਲੇ ਰੂਪ ਨੂੰ ਢੱਕ ਲਿਆ, ਕੱਪੜੇ ਬਦਲੇ, ਮੁਗਲਾਂ ਵਾਂਗ ਕੱਪੜੇ ਪਾਏ ਅਤੇ ਇੱਕ ਮਿੱਟੀ ਨਾਲ ਭਰੀ ਹੋਈ ਬੋਰੀ, ਜਿਸ ਵਿੱਚ ਉਹਨਾਂ ਦੇ ਹਥਿਆਰ ਛੁਪੇ ਹੋਏ ਸਨ, ਲੈ ਕੇ ਅੰਮ੍ਰਿਤਸਰ ਵੱਲ ਰਵਾਨਾ ਹੋਏ। ਉਹ ਜਦੋਂ ਹਰਿਮੰਦਰ ਸਾਹਿਬ ਦੇ ਨੇੜੇ ਪੁੱਜੇ ਤਾਂ ਮੱਸਾ ਰੰਗੜ ਅੰਦਰ ਨਾਚ ਦੀ ਮਹਿਫਿਲ ਇੰਜੋਏ ਕਰ ਰਿਹਾ ਸੀ। ਭਾਈ ਮਹਿਤਾਬ ਸਿੰਘ ਨੇ ਅੰਦਰ ਜਾ ਕੇ ਕਿਹਾ, ਅਸੀਂ ਦੋ ਸਿੱਖਾਂ ਦੇ ਸਿਰ ਲੈ ਕੇ ਆਏ ਹਾਂ, ਬਦਲੇ ਵਜੋਂ ਇਨਾਮ ਲੈਣ। ਮੱਸਾ ਬਹੁਤ ਖੁਸ਼ ਹੋਇਆ ਅਤੇ ਉਹਨਾਂ ਨੂੰ ਅੰਦਰ ਬੁਲਾ ਲਿਆ। ਜਦੋਂ ਭਾਈ ਮਹਿਤਾਬ ਸਿੰਘ ਨੇ ਮਿੱਟੀ ਦੀ ਬੋਰੀ ਨੂੰ ਖੋਲ੍ਹਿਆ ਤਾਂ ਅੰਦਰੋਂ ਕਟਾਰਾ ਤੇ ਤਲਵਾਰ ਨਿਕਲੀ।
ਇੱਕਦਮ ਦੋਵੇਂ ਸਿੱਖਾਂ ਨੇ ਉਤਸ਼ਾਹ ਅਤੇ ਗੁਰਬਾਣੀ ਦੀ ਉੱਚੀ ਜਾਪ ਨਾਲ ਮੱਸਾ ਰੰਗੜ ਉੱਤੇ ਹਮਲਾ ਕਰ ਦਿੱਤਾ। ਮਤਵਾਲਾ ਮੱਸਾ ਕੁਝ ਸਮਝ ਹੀ ਨਾ ਸਕਿਆ। ਭਾਈ ਮਹਿਤਾਬ ਸਿੰਘ ਨੇ ਇੱਕ ਹੀ ਵਾਰ ਵਿੱਚ ਮੱਸੇ ਦਾ ਸਿਰ ਕੱਟ ਦਿੱਤਾ। ਮੱਸਾ ਰੰਗੜ ਦੀ ਇਹ ਸਾਖੀ ਸਿੱਖਾਂ ਦੀ ਸ਼ਾਨ ਅਤੇ ਧਰਮ ਰੱਖਿਆ ਦੀ ਪਰੰਪਰਾ ਨੂੰ ਦਰਸਾਉਂਦੀ ਹੈ। ਭਾਈ ਮਹਿਤਾਬ ਸਿੰਘ ਅਤੇ ਸੁੱਖਾ ਸਿੰਘ ਦਾ ਨਾਂ ਸਿੱਖ ਇਤਿਹਾਸ ਵਿੱਚ ਸਦਾ ਲਈ ਸੋਨੇ ਅੱਖਰਾਂ ਵਿੱਚ ਲਿਖਿਆ ਜਾਵੇਗਾ। ਉਹਨਾਂ ਨੇ ਸਿੱਖਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਆਪਣੇ ਜੀਵਨ ਨੂੰ ਜੋਖਮ ਵਿੱਚ ਪਾਇਆ ਅਤੇ ਧਰਮ ਲਈ ਬੇਮਿਸਾਲ ਕਦਮ ਚੁੱਕਿਆ। ਇਹ ਕੌਮ ਉਹੀ ਹੈ ਜੋ ਰਕਤ ਦੇ ਕਤਰੇ ਕਤਰੇ ਨਾਲ ਇਤਿਹਾਸ ਲਿਖਦੀ ਆਈ ਹੈ। ਇਹ ਉਹੀ ਧਰਮ ਹੈ ਜੋ ਅਨਿਆਏ ਤੇ ਅਧਰਮ ਦਾ ਸਦਾ ਮੁਕਾਬਲਾ ਕਰਦਾ ਆਇਆ ਹੈ। ਆਓ ਅਸੀਂ ਵੀ ਇਹ ਸਿੱਖੀਏ, ਧਰਮ ਲਈ ਜੀਣਾ ਤੇ ਜ਼ਰੂਰਤ ਪਏ ਤਾਂ ਧਰਮ ਲਈ ਮਰਨਾ। ਗੁਰੂ ਦੇ ਘਰ ਦੀ ਲਾਜ ਰੱਖਣ ਵਾਲਿਆਂ ਨੂੰ ਸਦਾ ਸਦਾ ਵਾਹਿਗੁਰੂ ਆਪ ਵਧਾਈ ਦਿੰਦਾ ਹੈ। ਧੰਨ ਭਾਈ ਮਹਿਤਾਬ ਸਿੰਘ, ਧੰਨ ਭਾਈ ਸੁੱਖਾ ਸਿੰਘ, ਧੰਨ ਸਿੱਖੀ, ਧੰਨ।
ਜੇ ਤੁਹਾਨੂੰ ਇਹ ਸ਼ਾਨਦਾਰ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਦੱਸੋ ਕਿਹੜੀ ਸਾਖੀ ਅਗਲੀ ਹੋਵੇ ਅਤੇ ਸਾਂਝੀ ਕਰੋ ਆਪਣੇ ਵਾਹਿਗੁਰੂ ਦੇ ਪਿਆਰੇ ਸੱਜਣਾ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।